ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ, ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਇੱਕ ਤੋਕੜ ਗੱਭਣ ਦਿਖਾਵਾਂਗੇ ਤੇ ਇੱਕ ਗੱਭਣ ਤਿਆਰ।
ਚਲਾ ਕੇ ਮਰਜੀ।
ਆਪਾਂ ਪਹੁੰਚਿਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ।
ਹਾਂਜੀ।
ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਵਧੀਆ ਵਧੀਆ। ਅੱਜ ਤੁਸੀਂ ਵੀਰ ਦਾ ਭਾਈ ਦਾ ਫੋਨ ਆਇਆ ਸੀ, ਆਂਦਾ ਸ਼ਰਤਾਂ ਲਾਈਆਂ।
ਹਾਂਜੀ
ਮੈਂ ਸ਼ਰਤਾਂ ਲੱਗੀਆਂ, ਤੈਨੂੰ ਪਤਾ ਸ਼ਰਤਾਂ ਲਾਉਂਦੇ ਤੇ ਸ਼ਰਤਾਂ ਕੀ ਹੋ ਜਾਵਾਂ।
ਮੈਂ ਚੱਲ ਜਾਣਾ ਸਾਹਮਣੇ।
ਹਾਂਜੀ ਹਾਂਜੀ, ਚਲੋ ਜੋ ਅੱਗੇ
ਮੈਨੂੰ ਮੈਨੂੰ ਨਹੀਂ ਪਤਾ ਸ਼ਰਤ ਲੱਗੀ ਆ।
ਹਾਂ ਉਹ ਵੀ।
ਅੱਛਾ ਜੀ।
ਮੈਨੂੰ ਤਾਂ ਫੋਨ ਆਏ ਬੜੇ, ਦੋ ਤਿੰਨ ਇਧਰੋਂ ਗਾਉਂ ਫੋਨ ਆਏ ਵੀ ਤੁਹਾਡਾ ਜਿਹੜਾ ਯਾਰ ਆ ਸੋਨੂੰ, ਉਹ ਸ਼ਰਤ ਹਾਰ ਗਿਆ ਏ।
ਹਾਂਜੀ।
ਮੈਂ ਵੀ ਸ਼ਰਤ, ਮੈਂ ਕੁੱਕੜ ਕੱਕ
ਅੱਛਾ ਅੱਛਾ
ਸ਼ਰਤ ਭਾਜੀ ਹਾਰੇ ਨਹੀਂ ਆ।
ਉਹ ਨਹੀਂ, ਉਹ ਮੈਂ ਸਮਝਿਆ ਕੁੱਕੜ ਕੱਕੜ ਲੜਾਏ ਨੇ ਇਹਨਾਂ ਨੇ।
ਨਹੀਂ, ਝੋਟੀ ਆਪਣਾ ਚਲੋ ਸ਼ੇਰੇ ਕੋ
ਅੱਛਾ ਅੱਛਾ, ਠੀਕ ਆ।
ਆ ਮੈਂ ਵੇਖ ਲਈ ਵੀਡੀਓ।
ਝੋਟੀ ਉਹਨਾਂ ਕੋਲ, ਚਲੋ ਉਹ ਵੀ ਆਪਣੇ ਭਰਾ ਆ, ਤੁਸੀਂ ਭਰਾ ਜੀ ਉਹਨਾਂ ਕੋਲ ਝੋਟੀ ਤੇ ਮੈਂ ਜਾਂਦਾ ਉਹਨਾਂ ਉਹਨਾਂ ਕੋਲ।
ਹਾਂਜੀ ਹਾਂਜੀ ਹਾਂਜੀ
ਹਾਂ
ਉਹ ਝੋਟੀ ਆਂਦੇ ਇੰਨੇ ਚਿਰ ਦੀ ਗੱਭਣ ਆ, ਮੈਂ ਕਿਹਾ ਨਹੀਂ ਗੱਭਣ।
ਹਾਂਜੀ
ਪੰਜਾਹ ਹਜ਼ਾਰ ਰੁਪਏ ਦੀ ਸ਼ਰਤ ਆਪਾਂ ਲਾਈ ਆ, ਚਲੋ ਆਪਾਂ ਪੰਜਾਹ ਦੇਤਾ, ਹਜ਼ਾਰ ਡਾਕਟਰ ਨੂੰ ਦੇਤਾ।
ਹਾਂਜੀ, ਲਾਈ ਲਾਈ ਲਾਈ। ਹਾਂਜੀ, ਸ- ਆਪਾਂ ਵੇਖ ਲਈ ਵੀਡੀਓ।
ਵੇਖ ਲਈ ਨਾ, ਉਹ ਹਜੇ ਤੱਕ ਸ਼ਰਤ ਉਹਦੀ ਚੌਥੇ ਮਹੀਨੇ ਤੱਕ ਵੀਡੀਓ ਚੱਲਣੀ ਉਹਦੀ ਉਹਦੀ ਪੰਦਰਾਂ ਵੀਹ ਦਿਨ ਤੱਕ ਵੀਡੀਓ ਚੜ੍ਹਦੀ ਰਿਹਾ ਕਰਨੀ ਝੋਟੀ ਦੀ।
ਹਾਂ, ਅੱਛਾ, ਮੰਨ ਲਓ ਕਹਿਣ ਦਾ ਸਾਡਾ ਭਾਵ ਹੈ ਵੀ ਜਿਹੜੇ ਡਾਕਟਰ ਨੇ ਦੱਸੀ ਆ ਗੱਲ ਤੇ ਹੁਣ ਡਾਕਟਰ ਤੇ ਹੀ ਆ ਨਾ ਡਿਪੈਂਡ,
ਹਾਂਜੀ ਹਾਂਜੀ
ਡਾਕਟਰ ਦੇ ਗੱਲ ਆ।
ਠੀਕ ਹੈ ਕਿ ਨਹੀਂ?
ਹਾਂਜੀ, ਨਹੀਂ ਬਿਲਕੁਲ ਸਹੀ ਗੱਲ, ਹਾਂਜੀ
ਮੰਨ ਲਓ ਉਹਨਾਂ ਆਪਣੇ ਹੱਥੀਂ ਭਰਾਈ ਆ, ਉਹਨਾਂ ਕਹਿਤਾ ਸੁਣਾ ਜਦੋਂ ਆਪਾਂ ਡਾਕਟਰ ਹੀ ਲੈ ਗਏ, ਕਿਉਂਕਿ ਡਾਕਟਰ ਤੇ ਆ।
ਹਾਂ ਹਾਂ, ਡਾਕਟਰ ਲੈ ਗਏ। ਹੁਣ ਗੱਲ ਮੇਨ ਡਾਕਟਰ ਤੇ ਆ, ਨਾ ਉਹਨਾਂ ਦੀ ਗਲਤੀ ਨਾ ਮੇਰੀ ਗਲਤੀ, ਕਿਸੇ ਦੀ ਗਲਤੀ ਨਹੀਂ ਹੈਗੀ।
ਨਾ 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 ਨਾ, ਨਾਲੇ ਗਲਤੀ ਕਿਸੇ ਦੀ ਵੀ ਨਹੀਂ ਆ, ਜਦੋਂ ਆਪਾਂ ਸ਼ਰਤ ਹੀ ਲਾ ਲਈ ਆ,
ਹਾਂ, ਸ਼ਰਤ ਹੀ ਲਾ ਲਈ
ਹਾਂਜੀ ਹਾਂਜੀ ਹਾਂਜੀ,
ਜੇ ਫੰਡਰ ਨਿਕਲੀ ਤੇ ਤੁਹਾਨੂੰ ਮਿਲ ਜਾਣੇ ਸੀ, ਜੇ ਖਾਲੀ ਨਿਕਲੇ ਉਹ ਡਾਕਟਰ ਦੇਣਦਾਰ ਆ, ਠੀਕ ਆ ਨਾ?
ਆ ਤੇ ਬਸ ਜੇ ਉਹ ਖਾਲੀ ਨਿਕਲੇ ਉਹ ਤਾਂ ਕੱਲ੍ਹ ਨੂੰ ਆਪਾਂ ਦੇਣਦਾਰ ਹੋਣਗੇ ਪੰਜਾਹ ਹਜ਼ਾਰ ਰੁਪਈਆ।
ਤੀਜੇ ਕਿੰਨਵੇਂ ਮਹੀਨੇ ਤੱਕ ਸੁੰਦੀ ਕਿਤੇ?
ਅਸੀਂ ਉਹ ਤੇ ਤੀਜੇ ਮਹੀਨੇ ਤੱਕ ਡਾਕਟਰ ਸੱਤਾਂ ਦੀ ਆਂਦਾ ਵਾ, ਸਾਢੇ ਸੱਤਾਂ ਦੀ, ਪਰ ਚਲੋ ਤੀਜੇ ਮਹੀਨੇ ਸੂਣੀ ਚਾਹੀਦੀ ਆ, ਚੌਥੇ ਸੂਏ ਸੂਣੀ ਚਾਹੀਦੀ।
ਅੱਛਾ, ਸੱਤਾਂ ਦੀ। ਮੈਂ ਕਹਿੰਦਾ ਚੌਥੇ ਸੂਏ। ਹਾਂ ਸੋਹਣੀ, ਹਾਂ ਹਾਂ, ਬਿਲਕੁਲ ਬਿਲਕੁਲ,
ਇਹ ਵੀ ਇੱਕ ਆਪਾਂ ਭਾਜੀ ਵੀਡੀਓ ਆ ਵੀ ਆਪਾਂ ਸਾਂਭ ਕੇ ਰੱਖ ਲੈਣੀ, ਉਹਨਾਂ ਦੀ ਵੀਡੀਓ ਸਾਂਭੀ ਆ।
ਠੀਕ ਹੈ ਜੀ।
ਜਿਹੜੀ ਚੌਥੇ ਮਹੀਨੇ ਤੱਕ ਨਾ ਝੋਟੀ ਵਿਕਣੀ ਚਾਹੀਦੀ ਆ ਤੇ ਝੋਟੀ ਸੂਣੀ ਚਾਹੀਦੀ ਆ, ਨਹੀਂ ਤਾਂ ਆਪਾਂ ਫਿਰ ਬੰਦੇ ਕਹਿ ਸਕਦੇ ਕੱਲ ਨੂੰ
ਨਾ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਹਾਂ ਨਹੀਂ ਨਹੀਂ ਕਹਿ
ਨਹੀਂ ਨਹੀਂ,
ਵੀਰ ਜੀ ਝੋਟੀ
ਸਕਦੇ।
ਬਿਲਕੁਲ ਨਿਆਂ
ਕਾਹਤੋਂ ਵੇਚੀ ਆ।
ਮੰਨ ਲਓ ਪੈਸੇ ਵੀ ਡਾਕਟਰ ਨੂੰ ਪਾਏ ਤੁਸੀਂ, ਡਾਕਟਰ
ਦੀ ਗੱਲ ਹੈ, ਨਿਆਂ ਦੀ ਗੱਲ ਆ। ਹਾਂਜੀ ਹਾਂਜੀ।
ਹਾਂ, ਡਾਕਟਰ ਨੂੰ ਪੈਸੇ ਪਾਏ ਆਪਾਂ।
ਨੂੰ ਪਾਏ ਨਾ, ਤੇ ਡਾਕਟਰ ਮੰਨ ਲਓ ਦੇਣਦਾਰ ਆ ਜੇ ਝੋਟੀ ਨਹੀਂ ਸੁੰਦੀ ਤੇ, ਠੀਕ ਆ, ਜੇ ਸੁੰਦੀ ਆ ਫਿਰ ਤੇ ਚਲੋ ਉਹਨਾਂ ਨੇ ਪੈਸੇ ਦੇ ਹੀ ਦਿੱਤੇ ਆ।
ਨਹੀਂ ਸੁਣਦੀ ਜੀ। ਹਾਂ, ਡਾਕਟਰ ਨੇ ਸ਼ਰਤ ਲਾਈ, ਚਲੋ ਆਪਾਂ ਡਾਕਟਰਾਂ ਚੋਂ ਲਾ ਲਈ, ਉਹ ਵੀ ਆਪਣਾ ਭਰਾ ਹੈ ਨਾਲ ਡਾਕਟਰੋਂ।
ਹਾਂ ਹਾਂ, ਨਹੀਂ ਨਹੀਂ, ਵਧੀਆ ਬੰਦਾ ਹੈ, ਸਾਨੂੰ ਪਤਾ ਹੈ।
ਹਾਂ, ਚਲੋ ਚਲੋ ਸ਼ਰਤਾਂ ਦਾ ਲਾਉਂਗਾ ਤੇ ਚਲੋ ਆਪਾਂ ਲਾਵਾਂਗੇ।
ਹਾਂ ਚਲ ਬਾਕੀ ਵੇਖੋ, ਤੁਹਾਡੇ ਕਹਿਣ ਦਾ ਭਾਵ ਆ ਵੀ ਜੇ ਸੁੰਦੀ ਆ ਫਿਰ
ਹਾਂ ਹਾਂ,
ਡਾਕਟਰ ਦਾ ਡਾਕਟਰ ਦਾ ਨਾਮ ਦੱਸ ਦਿਓ ਇੱਕ ਨਾ ਵਿੱਚ ਕਨਫਰਮ।
ਬਿਲਕੁਲ ਸਹੀ ਆ।
ਚਲੋ ਡਾਕਟਰ ਦਾ ਨਾਮ ਆਪਾਂ ਕਿਉਂ ਸ਼ੇਅਰ ਕਰਨਾ ਵਾ,
ਹਾਂ,
ਮੈਂ ਵੇਖ ਲਿਆ ਸਾਰਿਆਂ।
ਕੋਈ ਗੱਲ ਨਹੀਂ, ਆਪਾਂ ਡਾਕਟਰ ਵੇਖ ਲਿਆ, ਡਾਕਟਰ ਨੇ ਵੇਖ ਲਿਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਚਲੋ ਡਾਕਟਰ ਬੜਾ ਸਿਆਣਾ ਹੁੰਦਾ, ਇਹ
ਹਾਂਜੀ ਹਾਂਜੀ,
ਨਾ ਹਰਵਿੰਦਰ, ਹਰਵਿੰਦਰ ਹੈ ਨਾ, ਹਰਵਿੰਦਰ ਡਾਕਟਰ ਹੈ, ਇੱਥੋਂ ਹੀ ਨਾਲੇ ਦਾ ਹੀ ਆ।
ਨਹੀਂ ਆ ਉਹ ਚਾਰ ਦਿਨ ਡਾਕਟਰ ਚੈੱਕ ਕਰ ਦਿੰਦਾ ਵਾ। ਆਹੋ ਜਿੰਦਰ, ਹਾਂ, ਚਾਰ ਦਿਨ ਡਾਕਟਰ ਚੈੱਕ ਕਰ ਦਿੰਦਾ, ਚਾਰ ਦਿਨ ਦਾ ਡਾਕਟਰ ਚੈੱਕ ਕਰਦਾ ਉਹ।
ਠੀਕ ਹੈ ਠੀਕ ਹੈ
ਸੋਨੂੰ ਵੀਰ
ਠੀਕ ਹੈ ਠੀਕ ਹੈ।
ਪਰ
ਨਹੀਂ ਸਿਆਣਾ
ਦੀ ਤਾਂ
ਚਲੋ ਅਸੀਂ ਇਹਨੇ ਸੂਣ ਵਾਲੀ ਹੋਵੇ, ਚਲੋ ਸਾਨੂੰ ਪੰਜਾਹ ਗਿਆ ਕੋਈ ਗੱਲ
ਸਿਆਣਾ ਬੜਾ ਵਾ।
ਸੋਨੂੰ ਕਹਿਣ ਦਾ ਭਾਵ ਮੈਂ ਦੱਸਣਾ ਕੀ ਆ ਜੱਗੇ ਭਾਜੀ,
ਨਹੀਂ। ਹਾਂ
ਹਾਂਜੀ।
ਸੋਨੂੰ ਵੀਰ ਨੂੰ ਜਿਹੜੀ ਗੱਲ ਜਾਪਦੀ ਆ, ਮੈਂ ਵੀ ਕਹਿ ਦੇਣਾ ਸੱਚੀ ਗੱਲ ਆ, ਵੀਡੀਓ ਮੈਂ ਵੀ ਵੇਖੀ ਆ ਤੇ ਮੈਂ
ਹਾਂ,
ਅੱਛਾ ਜੀ,
ਵੀ ਕਹਿੰਦਾ ਝੋਟੀ ਫੰਡ ਰਿਹਾ।
ਫੰਡਰ ਆ।
ਠੀਕ ਆ।
ਮੈਂ ਦੱਸਣਾ ਕਿੱਦਾਂ ਵੀ ਕੁੜੀ ਹੋਈ ਨਾ ਥੱਲੇ ਕੱਖ ਨਹੀਂ ਹੈਗਾ,
ਹਾਂ, ਪਰ ਉਹ ਸ਼ੇਰੇ ਹੋਣੀ ਆਪਣੀ ਥਾਂ ਸੱਚੇ ਆ, ਉਹ ਵੀ ਨਹੀਂ ਝੂਠੇ, ਉਹ ਤੇ ਸਾਡੀ ਝੋਟੀ ਸੂਣ ਵਾਲੀ ਆ।
ਹਾਂਜੀ ਹਾਂ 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 ਨਹੀਂ ਨਹੀਂ, ਉਹ ਸੱਚੇ ਮਾਤਾ ਜਿਹਨੇ ਹੁਣ ਹੱਥ ਪਾ ਕੇ ਦੱਸਤਾ ਵੀ ਸੂਣ ਵਾਲੀ।
ਆਪਾਂ ਇਹ ਨਹੀਂ ਕਹਿਣਾ ਉਹ ਗਲਤ ਆ, ਉਹ ਵੀ ਸੱਚੇ ਆ। ਹਾਂ, ਡਾਕਟਰ ਆਪਣੀ ਥਾਂ ਸੱਚਾ ਵਾ, ਅਸੀਂ ਕਿਉਂ ਕਹੀਏ ਡਾਕਟਰ ਨੂੰ ਗਲਤ ਕਹੀਏ?
ਬਿਲਕੁਲ ਬਿਲਕੁਲ। ਜੇ ਆਪਾਂ ਉਹਦੇ ਥੱਲੇ ਤੋਂ ਹਿਸਾਬ ਲਾਈਏ ਨਾ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਹੈ। ਹਾਂਜੀ।
ਇਹ ਭਾਜੀ ਸਾਰੀਆਂ ਗੱਲਾਂ ਆਪਾਂ ਇੱਥੇ ਬੰਦ ਕਰ ਦਈਏ,
ਹਾਂ
ਅੱਛਾ ਜੀ।
ਆਪਾਂ ਚੌਥੇ ਮਹੀਨੇ ਜਾ ਕੇ ਗੱਲ ਆਪਾਂ ਸ਼ੁਰੂ ਕਰਨੀ ਆ।
ਹਾਂ ਬਿਲਕੁਲ ਬਿਲਕੁਲ। ਆਹ ਮਹੀਨਾ ਦੇ
ਠੀਕ ਹੈ, ਠੀਕ ਹੈ।
ਤੇ ਭਾਜੀ ਦੂਜੇ ਮਹੀਨੇ ਡਾਕਟਰ ਡਾਕਟਰ ਤੀਜੇ ਹੋਰ ਦੋ ਮਹੀਨੇ ਦੁੱਧ ਲਾਉਣ ਲੱਗੂਗੀ।
ਵਿਸਾਖੀ ਦੇ, ਹਾਂ ਵਿਸਾਖੀ
ਲਾਉਣ ਦਾ ਕੋਈ ਲਾਉਣ ਦਾ ਬਿਲਕੁਲ।
ਹਾਂ
ਗੁਰੂਆ, ਉਹ ਤਰ੍ਹਾਂ ਜਿਹੜੀ ਸੱਤਾਂ ਮਹੀਨਿਆਂ ਦੀ ਨਾ ਪਹਿਲਾਂ ਜੋੜੀ ਇੰਨੀ ਬਣੀ ਹੁੰਦੀ ਆ।
ਹਾਂ, ਇੰਨਾ ਦੁੱਧ ਭਾਈ, ਚਲੋ ਮੈਂ ਸ਼ਰਤ ਤਾਂ ਹੀ ਲਾਈ ਨਾ, ਚਲੋ ਤੁਸੀਂ ਵੀ ਕਾਰੀਗਰ, ਮੈਂ ਵੀ, ਸਾਰੇ ਕਾਰੀਗਰ ਆ ਨਾ।
ਹਾਂ ਹਾਂ,
ਹਾਂਜੀ ਹਾਂਜੀ।
ਸੱਤਾਂ ਉਹ ਸ਼ੇਰਾ ਭਾਈ ਵੀ ਉਹ ਗੱਲ ਆਂਦਾ ਸੀ, ਆਂਦਾ ਸੱਤਾਂ ਮਹੀਨੇ ਝੋਟੀ ਦੁੱਧ ਲਾਇਆ ਹੁੰਦਾ ਵਾ, ਪਰ ਭਾਜੀ ਉਹਦੇ ਥੱਲੇ ਗੂੰਦ ਕੱਢ ਕੱਢ ਗਿਆ, ਖਿੱਚ ਖਿੱਚ ਗਿਆ ਵਾ ਕੱਢਿਆ, ਕਿਤੇ ਗੂੰਦ ਇੱਕ ਤੁਮਕਾ ਨਿਕਲਦਾ ਥਾਂ ਉਹਦੇ।
ਹੂੰ ਹੂੰ। ਲਾਇਆ ਹੁੰਦਾ। ਅੱਛਾ ਜੀ।
ਉਹਨੇ ਫਿਰ ਦੁੱਧ ਨਹੀਂ ਨਾ ਦੇਣਾ।
ਹੂੰ।
ਚੱਲ ਦੁੱਧ ਦਵੇ ਨਾ ਦਵੇ, ਸੂਵੇ ਸਹੀ ਬਸ,
ਬਸ।
ਸੂਵੇ ਸਹੀ, ਬਿਲਕੁਲ।
ਦੁੱਧ ਦਵੇ ਨਾ ਦਵੇ, ਦੁੱਧ ਦਾ ਮਸਲਾ ਹੈਗਾ।
ਹਾਂ ਨਹੀਂ ਬਿਲਕੁਲ।
ਹਾਂ,
ਠੀਕ ਆ, ਠੀਕ ਆ।
ਹਾਂ,
ਤੇ ਬਾਈ ਦੱਸੋ ਆਪਣੇ ਫਿਰ ਕਰੀਏ ਆਪਾਂ ਵੀ ਸ਼ੁਰੂਆਤ।
ਨਾਮ ਆਪਣਾ ਸੋਨੂ ਦੇ ਸ਼ਹਿਰ ਨਾਲਾ ਜੇ, ਜ਼ਿਲ੍ਹਾ ਅੰਮ੍ਰਿਤਸਰ ਜੀ। ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ ਤੇ ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ ਜੀ।
ਅੱਛਾ ਜੀ।
ਅੱਜ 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 ਸੋਨੂੰ ਵੀ ਜਿਹੜਾ ਪੀਸ ਪਾਉਣ ਲੱਗਾ ਨਾ,
ਠੀਕ ਆ ਜੀ।
ਹਾਂ
ਹਾਂਜੀ।
ਮੈਂ ਕਹਿੰਦਾ ਦੁਨੀਆ ਮੰਨੂਗੀ। ਤੋਕੜ ਗੱਭਣ ਵੈੜ ਆ, ਬਹੁਤੀ ਵੱਡੀ ਵੈੜ ਵਾ, ਕੁੜੀ ਜਾਤ
ਠੀਕ ਆ, ਠੀਕ ਆ, ਠੀਕ ਆ।
ਹਾਂ
ਨਸਲ ਬਹੁਤ ਜ਼ਿਆਦੀ ਆ।
ਲਓ ਜੀ, ਤੋਕੜ ਗੱਬਣ ਵੈੜ ਜੇ।
ਭਾਜੀ, ਇਹ ਲਿਆ ਕੇ ਮੈਂ ਗਿਆਰਾਂ ਵਜੇ ਘਰੇ ਜੋਈਏ,
ਆ ਚੋਈ ਚੋਈ।
ਅੱਛਾ ਜੀ।
ਤੁਸੀਂ ਆਖਣੇ ਜੇ ਹੁਣ ਆ ਕੇ ਪਾ ਦਈਏ, ਮੈਂ ਚਲੋ ਪਾ ਦਈਏ।
ਆ ਨਹੀਂ ਆਪਣਾ ਪਿਆਰ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਹਾਂ,
ਲਓ ਜੀ, ਤੋਕੜ ਗੱਬਣ।
ਤੇ ਆਹ ਝੋਟੀ ਜੇ ਭਾਜੀ, ਇਹ ਝੋਟੀ ਜੇ ਦੋ ਚਾਰ ਦਿਨ ਲੈ ਜੇ, ਪੰਜ ਦਿਨ ਲੈ ਜੇ, ਪਹਿਲਾਂ
ਅੱਛਾ ਜੀ।
ਐਨ ਕਰ ਸੋਨੂੰ,
ਠੀਕ ਹੈ। ਲਓ ਜੀ, ਪਹਿਲਾ ਸੂਆ
ਪਹਿਲਾਂ ਕੱਟੀ ਜੇ।
ਐਨ ਕਰ ਜਾ।
ਸੂਣਾ ਜੇ ਕਰਮ ਵਾਲੀ ਨੇ, ਜੈਡ ਬਲੈਕ ਆ ਗਈ ਤੇ ਪੰਡਾਂ ਪਾਜੂਗੀ।
ਹਾਂ, ਦੇਖੋ ਥਣ ਨੋਕ ਵਾਲਾ ਲੱਗਾ ਜੇ।
ਦੇਖ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ।
ਹਾਂ,
ਝੋਟੀ ਬਹੁਤ ਚੰਗੀ, ਕੱਦ ਵਜਨ ਬੜਾ ਝੋਟੀ ਦਾ। ਚਾਰ ਦੰਦ ਵੀਰ।
ਠੀਕ ਹੈ, ਠੀਕ ਹੈ।
ਚਾਰ ਦੰਦ।
ਅੱਛਾ,
ਤੇ ਮੂੰਹੋਂ ਵੀ ਚਾਰ ਦੰਦ ਜੇ ਕਰਮ ਵਾਲੀ।
ਵੇਖੋ ਅਗਲੇ ਬੰਨੇ ਵੇਖੋ ਯਾਰ ਕੁੜੀ ਵੀ
ਸੋ ਸੋਨੂੰ ਕੋਲ। ਹਾਂ
ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਵਾ ਚੌਵਾਂ ਨੁਕਰਾਂ ਤੇ।
ਆ ਲਓ ਭਾਈ।
ਤੇ ਵੇਖ ਸਕਦੇ ਤੁਸੀਂ, ਬਾਕੀ ਕੱਦ ਕੁੱਦ ਵੀ ਚੰਗਾ ਵਾ। ਕਿੰਨਾ ਕੁ ਵੀਰ ਜੀ ਟਾਈਮ ਖੜਦੀ ਹੈ ਜੇ?
ਲੈ ਭਾਈ, ਇਹਨੇ ਪੰਜ ਸੱਤ ਲੈ ਲੈ ਝੋਟੀ, ਬਾਨੀ ਬੁਣੀ ਚੰਗੀ, ਖੁੱਲੂ ਚੰਗੀ, ਢਿੱਲਾ ਢੋਲਾ ਚੰਗੀ ਥੱਲੇ।
ਠੀਕ ਆ, ਠੀਕ ਆ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਅਜੇ ਲੈ ਜਾਊਗੀ।
ਅਗਲੇ ਅਗਲੇ ਬੰਨੇ ਮਾਰੋ, ਵੇਖੋ ਝੋਟੀ ਦਾ।
ਥਣ ਜਿਹੜਾ ਚੌਵਾਂ ਨੁਕਰਾਂ ਤੇ ਕੱਲਾ ਕੱਲਾ ਲੱਗਾ। ਮਾੜਾ ਜਿਹਾ ਗਾਂਹ ਕਰਿਓ ਕਰਿਓ ਕਰਿਓ। ਲਓ ਜੀ, ਚੌਵਾਂ ਨੁਕਰਾਂ ਦੇ ਵੇਖ ਸਕਦੇ ਤੁਸੀਂ, ਕੱਲਾ ਕੱਲਾ ਥਣ ਲੱਗਾ ਤੇ ਥਣ ਵੀ ਨੋਕ ਵਾਲਾ ਕੱਢੂਗੀ।
ਹਾਂ, ਮਗਰੋਂ ਮਾਰੋ ਵੇਖੋ। ਹਾਂ
ਨੋਕ ਵਾਲੇ ਥਣ ਦੇ ਜਿਹੜੇ ਚਵਾਈ ਬਹੁਤ ਜ਼ਿਆਦਾ ਚੰਗੀ ਨਿਕਲਦੀ ਆ। ਤੇ ਚਲੋ ਕੋਈ ਭਰਾ ਸਾਂਭਣ ਵਾਲਾ ਖੜੇ ਤੇ ਦੁੱਧ ਚੰਗਾ ਕੱਢ ਦੂਗੀ ਪਹਿਲੇ ਸੂਏ ਚੱਡੇ ਦੇ।
ਭਾਈ, ਦੁੱਧ ਇਹਨਾਂ ਕੋਲ ਰਵਾ ਹੀ ਬੜਾ ਵਧੀਆ ਝੋਟੀਆਂ ਦਾ। ਝੋਟੀ ਚਲੋ ਆਪਾਂ ਜਾਂਦੇ ਤੇ ਦਸ ਕਿਲੋ ਸਟਾਰਟਿੰਗ ਜਾਊਗੀ ਇਹ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਜਾਊਗੀ ਦੁੱਧ।
ਹਾਂ, ਵੇਖੋ ਤਾਂ ਵੇਖੋ, ਮਾਰੋ ਕੈਮਰਾ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਵੇਖ ਸਕਦੇ ਚੱਡਾ ਚੁੱਡਾ ਬਾ ਕਮਾਲ ਆ ਕਰਮ ਵਾਲੀ ਦਾ।
ਹਾਂ
ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ ਹਨਾ।
ਹਾਂਜੀ
ਤੇ ਕਿੰਨਾ ਕੁ ਮੁੱਲ ਕਰਨਾ ਭਾਜੀ ਇਹਦਾ?
ਭਾਜੀ, ਮੁੱਲ ਅੱਜ ਛੋਟਾ ਹੀ ਕਰ ਦੇਣਾ ਹੈ।
ਅੱਛਾ ਜੀ।
ਜੇ ਅਸੀਂ ਸਾਰਿਆਂ ਦਾ ਫਾਇਦਾ ਕਰ ਸਕਦੇ ਹਾਂ, ਵੀਰ ਭਰਾ ਦਾ ਫਾਇਦਾ ਕਰ ਦਈਏ ਕਿਸੇ ਦਾ।
ਨਹੀਂ ਨਹੀਂ,
ਬਿਲਕੁਲ ਬਿਲਕੁਲ।
ਜੇ ਆਪਾਂ ਪੰਜਾਹ ਹਜ਼ਾਰ ਦੀ ਸ਼ਰਤ ਦੇ ਦਿਲ ਤੇ ਲਾਈ ਦੀ ਤੇ ਥੋੜਾ ਲਾਉਣੀ ਆਪਾਂ, ਇਹ ਦੇ ਦੀ ਅੱਸੀ ਹਜ਼ਾਰ ਦੀ ਭਾਈ।
ਬਿਲਕੁਲ ਬਿਲਕੁਲ ਸਹੀ। ਨਹੀਂ ਨਹੀਂ, ਸਿਆਣੀ ਗੱਲ ਆ। ਚਲੋ ਅੱਸੀ ਦੀ।
ਆਹੋ
ਚਲੋ ਵੇਖ ਲਓ ਜਿੱਥੇ ਕਿ ਤੁਹਾਨੂੰ ਸੂਤਰ ਆਉਂਦਾ।
ਭਾਈ, ਦੱਸ ਦੋ ਬਾਜੋ ਭਾਈ, ਦੱਸੋ ਮਾਨਤਾ ਵੀਰ ਹੋਣੀ ਕਰਦੇ ਜੋ ਕਰਨਾ।
ਠੀਕ ਹੈ ਜੀ।
ਨਹੀਂ ਝੋਟੀ ਤੇ ਚਲੋ ਐਵੇਂ
ਜੇ ਆਪਾਂ ਪੰਜਾਹ ਹਜ਼ਾਰ ਤੇ ਦਿਲ ਤੇ ਨਹੀਂ ਲਾਈ, ਉਹ ਤਾਂ ਆਪਣੇ ਟੈਨਸ਼ਨ ਹੀ ਕੋਈ ਨਹੀਂ।
ਹਾਂਜੀ।
ਪੰਜਾਹ ਹਜ਼ਾਰ ਦੀ ਕਈ ਵੀਰ ਕਹਿਣਗੇ ਲਓ ਟੈਨਸ਼ਨ ਲੱਗੀ ਉਹ, ਜਾਂ ਆਪਾਂ ਨੂੰ ਕੋਈ ਟੈਨਸ਼ਨ
ਨਹੀਂ ਨਹੀਂ,
ਨਹੀਂ ਟੈਨਸ਼ਨ ਨਹੀਂ
ਨਹੀਂ ਕਿ ਪੰਜਾਹ ਹਜ਼ਾਰ
ਚਲੋ
ਸੋਨੂੰ ਨੇ, ਸੋਨੂੰ ਨੇ
ਦੀ।
ਮਤਲਬ ਜ਼ਬਾਨਾਂ ਦੇ ਮੁੱਲ ਹੁੰਦੇ ਆ।
ਬੜਾ ਕੁਛ
ਆਪਾਂ ਬੜਾ ਕੋਈ ਦੁਨੀਆ ਦੇ ਵਿੱਚ ਉਹ ਕੁਝ ਵੇਖਣਾ ਜਿਹੜਾ ਕਿਸੇ ਨੇ ਵੇਖਣਾ ਹੋਊਗਾ।
ਹੰਡਾਇਆ, ਬੜਾ ਕੁਛ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ।
ਆਹੋ ਬਸ।
ਹਾਂ ਬਿਲਕੁਲ। ਸੋਨੂੰ ਵੀਰ ਦੋ ਛੱਡ ਦਈਏ, ਬਹੁਤਾ ਨਹੀਂ ਕਹਿੰਦੇ।
ਹਾਂ ਭਾਜੀ
ਝੋਟੀ ਅੱਸੀ ਦੀ ਆ,
ਹਾਂ ਨਾ ਹੀ ਤਿੰਨ ਹਜ਼ਾਰ ਛੱਡ ਦਾਂਗੇ, ਸਤੱਤਰ ਹਜ਼ਾਰ ਦੀ ਝੋਟੀ ਹਾਂ ਨਾ ਹੀ ਦੇ ਦਾਂਗੇ।
ਲਓ ਜੀ, ਮੈਂ ਮਗਰ
ਠੀਕ ਹੈ। ਲਓ ਜੀ,
ਇਹ
ਝੋਟੀ ਬਹੁਤ ਚੰਗੀ।
ਸਤੱਤਰ ਹਜ਼ਾਰ ਦੀ।
ਹੁਣ ਵੀਰ ਜਿਹੜੇ ਕੋ ਆਈ ਨਾ, ਉਹਨੂੰ ਪਤਾ ਲੱਗ ਜੂ ਕਿੰਨੇ ਦੀ ਝੋਟੀ ਆਈ ਤੇ ਕਿੰਨੇ ਦੀ ਆਪਾਂ ਦੇਣ ਦੇ ਆ।
ਅੱਛਾ ਜੀ।
ਅੱਜ ਮਨ ਹੀ ਖੁਸ਼ ਕਰਨ ਵਾਲਾ ਕੰਮ ਕਰਦੇ ਜੀ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ,
ਵੇਖੋ
ਅੱਜ ਲੋਕ,
ਸਤੱਤਰ ਹਜ਼ਾਰ ਦੀ।
ਕੁੜੀ ਆਈ ਕੁੜੀ ਵੇਖ ਤੇ ਥਣ ਲੱਗਾ ਜੋ ਝੋਟੀ ਦਾ।
ਥਣ ਬਹੁਤ ਹੀ ਬਾਕਮਾਲ ਲੱਗਾ ਵਾ।
ਅੱਜ ਸੋਨੂੰ ਵੀਰ, ਅੱਜ ਸੋਨੂੰ ਵੀਰ ਲੋਕ ਹੀ ਖੁਸ਼ ਰਿਹਾ ਕਰਨ।
ਹਾਂ ਹਾਂ, ਵੀਰਾਂ ਦੇ ਫੋਨ ਆਂਦੇ ਬਹੁਤ, ਸ਼ੇਰਾ ਭਾਈ ਕਹਿੰਦਾ ਮੈਨੂੰ ਖੁਸ਼ੀ ਦੇ ਫੋਨ ਬੜੇ ਆਉਂਦੇ ਆ, ਬੜੇ ਫੋਨ ਆਉਂਦੇ, ਵਧਾਈਆਂ ਮਿਲਦੀਆਂ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਕੋਈ ਗੱਲ ਨਹੀਂ ਆ,
ਚਲੋ ਪਤਾ ਕੀ ਹੁੰਦੀ ਗੱਲ, ਮੇਰੀ ਗੱਲ ਨਹੀਂ ਸੁਣਦੇ
ਠੀਕ ਹੈ, ਠੀਕ ਹੈ। ਨਹੀਂ ਨਹੀਂ, ਚਲੋ ਹਾਂ,
ਕਈਆਂ ਦੀ ਜਿੱਤ ਦਾ ਹਾਰ ਹੁੰਦੀ, ਕਈਆਂ ਦੀ ਰੌਲੇ ਦੀ ਹਾਰ ਪੈ ਜਾਂਦੀ ਆ।
ਜੇ। ਹਾਂ ਹਾਂ, ਉਹਨੇ ਮੰਨ ਲਓ ਕਿਹਾ ਵੀ ਮੰਨ ਲਓ ਹੁਣ ਜਿਹੜਾ ਜਿੱਤਿਆ ਉਹਨਾਂ ਦੀ ਖੁਸ਼ੀ ਨਹੀਂ ਆ,
ਬਿਲਕੁਲ ਬਿਲਕੁਲ ਜੀ, ਜੇ ਧਾਰ ਤੇ ਚਲੋ ਬਣੀ ਆ।
ਖੁਸ਼ੀ ਹੋਣੀ ਆ ਸਾਨੂੰ, ਉਹਦਾ ਖੁਸ਼ੀ ਬੜੀ ਆ।
ਸਹੀ ਆ ਕਿ ਨਹੀਂ? ਹਾਂ, ਪਰ ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ।
ਹਾਂ ਹਾਂ ਭਾਈ, ਦੋ ਪਹਿਲਵਾਨ ਤੋਂ ਭੁੱਲਦੀ ਇੱਕ ਨੇ ਢੱਠਣਾ ਹੈਗਾ ਸੀ ਤੇ
ਨਹੀਂ ਚਲੋ, ਜ਼ਬਾਨਾਂ ਦੇ ਮੁੱਲ ਹੁੰਦੇ, ਜਿੱਥੇ ਲੱਗ ਗਈ ਹੁਣ ਸ਼ਰਤ। ਹੂੰ ਹੂੰ।
ਬਸ ਬਸ,
ਪਰ ਢੱਠਣੇ ਸਾਰੇ ਹੀ ਮੈਨੂੰ ਯਾਦ ਏ। ਇਹ ਮੈਂ ਗੱਲ ਮੇਰੀ ਨੋਟ ਕਰ ਲਿਓ,
ਇਹ ਗੱਲ ਹੈਗੀ ਆ।
ਅੱਛਾ ਜੀ।
ਇਹ ਢੱਠ ਸਾਰੇ ਜਾਣੇ ਜੇ।
ਆਹੋ।
ਠੀਕ ਹੈ ਜੀ।
ਮੈਂ ਇਹ ਮੈਂ ਸ਼ਰਤ ਲੱਗੀ ਆ, ਸ਼ਰਤ ਫਾਈਨਲ ਨਹੀਂ ਹੋਈ।
ਹਾਂਜੀ, ਰਿਜ਼ਲਟ ਹਾਂ।
ਇਹ ਨਾ ਮੇਰਾ ਵੀਰ ਕਹਿ ਦੇਣਾ ਪੰਜਾਹ ਹਜ਼ਾਰ ਸੋਨੂੰ ਦਿੱਤਾ, ਸ਼ਰਤ ਫਾਈਨਲ ਹੋ ਗਈ ਆ।
ਇਹ ਉਹ ਇਹ ਪਤਾ ਕੀ ਹੋਣਾ ਏ,
ਹਾਂਜੀ।
ਇਹ ਸ਼ਰਤ ਫਾਈਨਲ ਹੋਣੀ ਜਾ ਕੇ ਮੈਂ ਤੈਨੂੰ ਪਤਾ।
ਇਹ ਸੁਣੋ ਵੀਰ, ਉਹ ਕਹਿੰਦੇ ਨਾ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਇਹ ਜਾਂਦੇ ਉਹ ਕੰਮ ਹੋਣੇ ਆ।
ਹਾਂ, ਇਹ ਬੜੀ ਹਜੇ ਕੰਮ ਇਹ ਮੇਰੇ ਵੀਰ ਸਾਰੇ ਇੱਕ ਸੌ ਵੀਹ ਦਿਨ ਡੀਕਣ ਕਿੰਨੇ ਦਿਨਾਂ ਨੂੰ, ਇੱਕ ਸੌ ਵੀਹ ਦਿਨਾਂ ਦੀ ਸ਼ਰਤ ਲੱਗੀ, ਦਿਨ ਪੋਟੇ ਤੇ ਗਿਣੀ ਜਾਣਾ,
ਆ ਵੀ ਰਿਜ਼ਲਟ ਆਉਣਾ ਜੇ। ਅੱਛਾ ਜੀ। ਠੀਕ ਹੈ,
ਨਹੀਂ ਜਾਣਾ
ਭਾਵੇਂ ਵੀਡੀਓ ਕਰ ਹੋ ਚੜ੍ਹਦੀ ਹੋਵੇ ਚੈਨਲ ਤੇ ਮੁੜ
ਠੀਕ ਹੈ, ਠੀਕ ਹੈ।
ਜਾਣਾ ਨਹੀਂ ਹੈ ਬਸ।
ਕੇ।
ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ, ਦੱਸਿਓ ਬੈਠ ਦੇ ਬਾਰੇ।
ਇਹ ਵੈੜ ਭਾਜੀ ਇਹਨੂੰ ਅੱਠਵਾਂ ਵੀ ਅੱਠ ਤਰੀਕ ਤੋਂ ਚੌਥਾ ਮਹੀਨਾ ਲੱਗ ਗਿਆ ਜੀ।
ਅੱਛਾ ਜੀ।
ਮੇਰਾ ਵੀਰ ਆਪਣੇ ਘਰ ਚੈੱਕ ਕਰਾਵੇ, ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਜੀ,
ਠੀਕ ਆ।
ਨਹੀਂ ਨਹੀਂ, ਠੀਕ ਆ, ਵੈੜ
ਠੀਕ ਹੈ ਜੀ।
ਠੀਕ ਹੈ ਨਾ?
ਚੰਗੀ ਆ।
ਹਾਂਜੀ।
ਸਵੇਰੇ ਗਿਆਰਾਂ ਵਜੇ ਚੋਈ, ਦੁੱਧ ਅੱਠ ਕਿਲੋ ਕੰਡੇ ਦੇ ਚਾੜ ਕੇ ਹੋਊਗਾ ਜੀ।
ਠੀਕ ਹੈ ਜੀ।
ਨਹੀਂ, ਕੋਈ ਕਮੀ ਨਹੀਂ ਵੈੜ 'ਚ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਘਾਟ ਵਾ ਨਹੀਂ ਐ, ਠੰਡੀ ਧੀਰੀ ਆ ਉਹ, ਜਿੱਦਾਂ ਮਰਜ਼ੀ ਇਹ ਨਾ ਕਹੇ ਬੰਗੇ ਤੋਂ ਬਿਨਾਂ ਹੀ ਮਿਲਦੀ ਜੀ।
ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ ਜੇ, ਠੰਡੀ ਧੀਰੀ ਹੈ ਕਰਮ ਵਾਲੀ।
ਹਾਂ, ਤੇ ਸੱਜਰ ਭਾਜੀ ਪਹਿਲੇ ਸੋਏ ਵੀਹ ਤੋਂ ਪਲੱਸ ਗਈ ਜੀ,
ਨਹੀਂ, ਬਹੁਤ ਚੰਗੀ ਵੈੜ ਆ।
ਅੱਛਾ ਜੀ।
ਉਹਨਾਂ ਚੋਇਆ ਘਰ ਵਾਲਿਆਂ ਬੰਦਿਆਂ ਨੇ ਵੀਹ ਤੋਂ ਪਲੱਸ ਚੋਈ ਡਰਦੇ।
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਵੀਹ ਲੀਟਰ ਦਾ ਮਿਲਕ ਰਿਕਾਰਡ ਜੇ
ਹਾਂ, ਆਹ ਵੇਖੋ,
ਨਹੀਂ, ਵੱਡੀ ਵੈੜ ਆ ਵੱਡੀ।
ਵੇਖੋ ਵੱਡੀ ਵੱਛੀ ਜੇ।
ਸੱਜਰ ਦਾ, ਵੇਖ ਸਕਦੇ ਤੁਸੀਂ।
ਕੋਈ ਸੋਨੂੰ ਬੋਲ।
ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਅੱਠ ਲੀਟਰ ਜਿਹੜਾ ਦੁੱਧ ਤਿਆਰ ਆ। ਕਾਲੀ ਜਰਸੀ ਆ ਗਈ।
ਹਾਂ, ਗਾਲੀ
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਕੱਦ ਕੁੱਦ ਜਿਹੜਾ ਚੰਗਾ ਵਾ।
ਤੇ ਸੁਣਾ ਇਹ ਭਾਈ ਨੇ ਪੂਰੀ ਜਗ੍ਹਾ ਆਪ ਆ ਗਰਮੀ ਜੇ।
ਅੱਛਾ ਜੀ।
ਇਹਦੇ ਫਾਇਦੇ ਦੋ ਜੇ, ਸਿਆਲ ਵੀ ਦੁੱਧ ਪਿਆਊਗੀ ਤੇ ਗਰਮੀ 'ਚ ਫਿਰ ਦੁੱਧ ਪਿਆਊਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਮੇਰੀ ਆਪਾਂ ਜੇ ਸ਼ਰਤ ਪੰਜਾਹ ਹਜ਼ਾਰ ਆਪਾਂ ਹਾਰ ਗਏ ਨਾ, ਜਿੱਦਣ ਤਿਆਰ ਹੋ ਗਈ ਮੈਨੂੰ ਅੱਸੀ ਹਜ਼ਾਰ ਦੀ ਜਦੋਂ ਮਰਜ਼ੀ ਮੇਰਾ ਵੀਰ ਘੱਲ ਦੇ ਕੋਈ।
ਹਾਂਜੀ। ਠੀਕ
ਸਹੀ ਗੱਲ ਆ।
ਵੀਹ ਦਿਨ ਕੱਚੀ ਅੱਸੀ ਹਜ਼ਾਰ ਦੀ ਮੇਰੇ ਘਰ ਲੱਦ ਕੇ ਪੈਸੇ ਲੈ ਜੇ ਆਪਣੇ।
ਹੈ, ਠੀਕ ਹੈ, ਠੀਕ ਹੈ। ਅੱਛਾ ਜੀ।
ਇਹ ਜਿਹੜੇ ਡੇਰੇ ਜਿੱਥੋਂ ਆਈ ਨਾ ਬੰਦਿਆਂ ਦੇ ਫਿਰ ਭਾਵੇਂ ਭੇਜ ਦਿਓ ਭਾਜੀ, ਉਹਨਾਂ ਵੱਡੀਆਂ ਗਾਵਾਂ ਫਿਰ ਪਾਈਆਂ ਵਾ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੰਗੀ ਹੈ ਕਰਮ ਵਾਲੀ। ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ। ਤੇ ਹੁਣ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਤੇ ਅੱਠ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਕਰਮ ਵਾਲੀ ਦੇ ਕੋਲ।
ਵੇਖ ਲਓ, ਝੋਟੀ ਨਾ ਵੱਡੀ ਜੇ, ਝੋਟੀ ਦਾ ਕੱਦ ਕਿੱਡਾ ਤੇ ਦਾ ਵੀ।
ਹਾਂਜੀ ਹਾਂਜੀ, ਕੱਦ ਕੁੱਦ ਜਿਹੜਾ ਚੰਗਾ।
ਅੱਠ ਤਰੀਕ ਤੋਂ ਭਾਈ ਇਹਨੂੰ ਚੌਥਾ ਮਹੀਨਾ ਲੱਗਾ ਜੇ।
ਤੇ ਜੱਗੇ ਵੀਰ, ਇਹ ਸੋਨੂੰ ਵੀਰ ਨੂੰ ਹੁਣ ਸੋਨੂੰ ਸ਼ਰਤਾਂ ਵਾਲਾ ਕਿਹਾ ਕਰਨਾ ਆਪਾਂ,
ਠੀਕ ਹੈ, ਠੀਕ ਹੈ। ਹਾਂਜੀ।
ਕੋਈ ਗੱਲ ਨਹੀਂ ਭਰਾ, ਮੈਂ ਆਪਾਂ ਲਾ ਲਿਆ ਕਰਨੀ ਜਿੱਥੇ ਵੀ ਲਾਉਣੀ ਲਾ ਲਿਆ ਕਰਨੀ ਸ਼ਰਤ,
ਠੀਕ ਆ?
ਠੀਕ ਹੈ,
ਇਹਨੇ ਲਾ ਲਿਆ
ਕੁਛ ਨਹੀਂ ਦਾ
ਠੀਕ ਹੈ।
ਕਰਨੀ ਆ, ਇਹਨੂੰ ਨਹੀਂ ਪਰਵਾਹ ਕੋਈ।
ਆਪਾਂ ਭਾਵੇਂ ਮੈਨੂੰ ਡੰਗਰਾਂ ਚੋਂ ਜਿੰਨੇ ਮਰਜ਼ੀ ਘਾਟੇ ਹੋਏ, ਸ਼ਰਤਾਂ ਮੈਂ ਲਾਉਣੀਆਂ ਲਾਉਣੀਆਂ, ਸ਼ਰਤਾਂ ਦੀ ਪਰਵਾਹ ਨਹੀਂ ਕਰਨੀ।
ਅੱਛਾ ਜੀ। ਠੀਕ ਹੈ, ਠੀਕ ਹੈ।
ਸ਼ਰਤ ਇਹਨੇ ਲਾਉਣੀ ਲਾਉਣੀ, ਤੈਨੂੰ ਮੈਂ ਦੱਸਿਆ ਤਾਂ ਹੈਗਾ।
ਹਾਂ
ਤੇ ਜੇ ਕਿਸੇ ਵੀਰ ਨੇ ਲਾਉਣੀ ਹੋਵੇ ਤੇ ਸੋਨੂੰ ਵੀਰ ਨਾਲ ਸੰਪਰਕ ਕਰ
ਹਾਂਜੀ ਹਾਂਜੀ।
ਨਹੀਂ, ਆਪਾਂ ਵੀਰ ਜੀ ਲਾਵਾਂਗੇ ਜੇ ਆਪਾਂ
ਲੇ।
ਅੱਛਾ ਜੀ।
ਸ਼ੇਰ ਨੂੰ ਪਤਾ ਹੋਵੇ ਜੀਣਾ ਜਾਗਦਾ ਮੈਂ ਵੀ
ਹੂੰ
ਹਾਂਜੀ।
ਪੰਜਾਹ ਹਜ਼ਾਰ ਮੌਕੇ ਦਿੱਤਾ ਨੂੰ ਉਸੇ ਵੇਲੇ ਹਜ਼ਾਰ ਰੁਪਇਆ ਡਾਕਟਰ ਨੂੰ ਦਿੱਤਾ।
ਨਹੀਂ ਦਿਖਾ ਦਿਖਾਇਆ, ਮੈਨੂੰ ਵੀ ਦਿਖਾਇਆ ਉਹਨੇ।
ਠੀਕ ਹੈ।
ਨਹੀਂ, ਇਹਨੇ ਡਾਕਟਰ ਦੇ ਡਾਕ- ਡਾਕਟਰ ਦੇ ਖਾਤੇ 'ਚ ਪੈਸੇ ਪਾਏ, ਉਹ ਮੈਨੂੰ
ਪੰਜਾਹ ਹਜ਼ਾਰ ਰੁਪਇਆ ਮੈਂ ਸਕਰੀਨਸ਼ਾਟ ਪਾ ਦੂੰਗਾ ਆਪਣੇ ਪੈਸਿਆਂ ਦੇ ਉਸੇ ਵੇਲੇ। ਹਾਂ
ਠੀਕ ਹੈ, ਠੀਕ ਹੈ,
ਵਿਖਾਇਆ ਵੀ ਨੇ।
ਹਾਂ,
ਨਹੀਂ, ਵਧੀਆ ਗੱਲ ਹੈ ਯਾਰ,
ਠੀਕ ਹੈ, ਠੀਕ ਹੈ।
ਬਸ ਜ਼ਬਾਨ ਜੇ ਮੈਂ ਮੈਦਾਨ ਛੱਡ ਕੇ ਭੱਜ ਜਾਂਦਾ ਨਾ ਡਾਕਟਰ ਦਾ, ਮੈਂ ਉਹਨਾਂ ਆਖਣਾ ਸੋਨੂੰ ਦੀ ਵੀਡੀਓ ਚੜ ਗਈ ਆ, ਵੇਲੋ ਭੱਜ ਗਿਆ ਜੀ।
ਜ਼ਬਾਨ ਹੀ ਇਹ ਹੁੰਦੀ ਆ ਯਾਰ। ਜੱਗੇ ਵੀਰ, ਪਤਾ ਕੀ ਆ, ਇੱਕ ਮਿੰਟ ਸੁਣੋ, ਗੱਲ ਹੁੰਦੀ ਆ ਜ਼ਬਾਨਾਂ ਦੇ ਮੁੱਲ ਹੁੰਦੇ ਆ,
ਹਾਂ,
ਬਸ
ਬਿਲਕੁਲ ਬਿਲਕੁਲ ਸਹੀ ਗੱਲ ਹੈ
ਠੀਕ ਨਾ?
ਪੈਸਾ ਪੂਸਾ ਦੀ ਭਾਜੀ ਮੈਂ
ਜੀ।
ਪੈਸੇ ਦੇ ਕੁੜੀ ਹੋਵੇ, ਕਹੀ ਗਏ ਕਹੀ ਗਏ, ਠੀਕ ਆ,
ਪਰਵਾਹ ਨਹੀਂ ਕਰਦਾ।
ਹਾਂਜੀ ਹਾਂਜੀ,
ਜ਼ਬਾਨ ਦਾ ਮੁੱਲ ਆ।
ਆ ਵੇਖੋ,
ਸੋਨੂੰ ਜ਼ਬਾਨ ਪਕਾਉਂਦਾ,
ਜ਼ਬਾਨ ਦਾ ਜ਼ਬਾਨ ਦਾ ਸਹੀ ਗੱਲ ਹੈ ਜੀ।
ਹਾਂ ਆ ਵੇਖੋ ਢਿੱਲਾ ਢਿੱਲਾ ਵੇਖੋ ਬੱਚੀ ਦੇ ਕਿੰਨੀਆਂ ਵਾ।
ਇਹ ਗੱਲ ਹੈਗੀ ਆ।
ਹੁਣ ਭਾਈ ਅੱਠ ਕਿਲੋ ਦੁੱਧ ਦੇ ਗਿਆਰਾਂ ਵਜੇ ਚੋਈ ਲਿਆ ਕਰ, ਠੰਡੀ ਧੀਰੀ ਆ
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ।
ਸੋਨੂੰ ਹੁਣ ਦੱਸ ਇਹਦਾ ਜਾਇਜ਼ ਅੱਜ ਮੁੱਲ।
ਬਿਲਕੁਲ।
ਹਾਂਜੀ
ਹਾਂ ਬਿਲਕੁਲ ਮੇਰਾ ਭਰਾ।
ਬਤਾਲੀ ਹਜ਼ਾਰ ਦੀ ਦੇ ਦਈਏ ਵੀਰ ਜੀ, ਸਾਰਾ ਸਿਆਲ ਚ ਹੋ ਗਏ ਨਾ,
ਨਹੀਂ, ਅੰਦਰ ਕਰਦਾ
ਹਾਂਜੀ,
ਜਿੱਦਣ ਵੀਹ ਦਿਨ ਕੱਚੀ ਮੈਨੂੰ ਅੱਸੀ ਦੀ ਭੇਜ ਦੇ ਮਰਜੀ। ਇਹ ਮੈਂ ਭੱਜਣ ਵਾਲੇ ਆ, ਆਪਾਂ ਮੇਰੀ ਵੀਡੀਓ
ਠੀਕ ਹੈ ਜੀ।
ਨਹੀਂ ਭੱਜਣਾ, ਨਹੀਂ ਭੱਜਣਾ, ਇਹ ਗੱਲ
ਸ਼ੇਅਰ ਕਰ ਲੈ।
ਠੀਕ ਹੈ,
ਹੈਗੀ
ਜੇ ਮੈਂ ਅੱਜ ਨਹੀਂ ਭੱਜਾ ਤੇ ਭੱਜਣਾ ਹੁਣ ਵੀ ਨਹੀਂ
ਠੀਕ ਹੈ,
ਨਹੀਂ।
ਆਪਾਂ।
ਬਿਲਕੁਲ ਬਿਲਕੁਲ ਕਰ ਦਈਏ, ਚਲੋ ਜਾਇਜ਼ ਜਾਇਜ਼।
ਸੋਨੂੰ ਦੱਸ ਫਿਰ, ਅੰਦਰ ਕਰ ਦੇ ਮੇਰਾ ਭਰਾ, ਤੂੰ ਆਪ ਕਰ ਦੇ ਮੇਰਾ ਵੀਰ, ਦੋ ਛੱਡ ਦੇ, ਅੱਜ ਕੁਛ ਨਹੀਂ ਹੁੰਦਾ।
ਦੱਸੋ ਤੁਸੀਂ ਭਾਜੀ। ਚਾਲੀ ਦੇ ਦਈਏ ਪੂਰੇ ਅਠੱਤੀ ਹਜ਼ਾਰ ਆ। ਮੇਰਾ ਵੀਰ ਫੋਨ ਕਰੇ, ਉਦਾਂ ਲਾਵੇ ਰਾਜੀ ਖੁਸ਼ੀ ਦਾ ਪੁੱਛੇ ਸ਼ਰਤ ਲੱਗੀ ਸੀ
ਹਾਂ, ਨਹੀਂ ਇਹ ਗੱਲ
ਅੱਛਾ ਜੀ,
ਤੇ ਉਦਾਂ ਮੇਰਾ ਬੱਚੀ ਦਾ ਹੋਏ ਮਨਾਜ ਲਵੇ।
ਉਹਦਾ ਉਹ ਉਹ ਮੇਰੀ ਗੱਲ ਸੁਣੋ, ਕਹਿੰਦਾ ਵੀ ਉਦਾਂ ਕੋਈ ਮੈਨੂੰ ਪੁੱਛ ਲੇ ਵੀ
ਠੀਕ ਹੈ, ਠੀਕ ਹੈ।
ਹਾਂ
ਅੱਛਾ ਜੀ।
ਸੋਨੂੰ ਵੀ ਠੀਕ ਠਾਕ ਵੇ।
ਹਾਂ, ਠੀਕ ਠਾਕ ਹੈ ਬਸ। ਬਾਕੀ ਆਪਾਂ ਅੱਜ ਵੀਰ ਪਾਵਾਂਗੇ ਸਾਰੇ। ਚਲੋ ਮਹਾਰਾਜ ਬਾਬੇ ਦਾ ਸ਼ਹੀਦੀ ਦਿਹਾੜਾ ਚੱਲਣ
ਹਾਂਜੀ
ਨਹੀਂ ਨਹੀਂ,
ਡਿਆ ਵਾ,
ਹਾਂਜੀ,
ਵਧੀਆ ਗੱਲ, ਵਧੀਆ।
ਆਪਾਂ ਪੰਜਾਹ ਹਾਰ ਕੇ ਵੀ ਤਾਂ ਵੀ ਪਾਰਟੀ ਕਰਾਂਗੇ ਫੁੱਲ ਆ।
ਨਹੀਂ ਨਹੀਂ,
ਠੀਕ ਹੈ, ਠੀਕ ਹੈ।
ਮਹਾਰਾਜ ਦੇ ਦਿਨ ਲੰਘ ਲਿਆ ਤੋਂ
ਨਹੀਂ ਨਹੀਂ, ਬਿਲਕੁਲ ਨਹੀਂ,
ਨਹੀਂ ਨਹੀਂ,
ਸ਼ਹੀਦੀ ਦਿਹਾੜੇ ਬਾਬੇ ਦੇ।
ਨਹੀਂ, ਕੋਈ ਨਹੀਂ ਵੀਰ ਸੋਨੂੰ, ਕੋਈ ਨਹੀਂ।
ਕੋਈ ਚੱਕਰ ਨਹੀਂ, ਚਲੋ।
ਆਪਾਂ ਫਿਰ ਵੀ ਸ਼ਰਤ ਦੱਸਾਂਗੇ, ਉਹ
ਉਹ ਗੱਲ ਦੱਸਾਂ ਕੀ ਆ,
ਹਾਂਜੀ ਹਾਂਜੀ,
ਇਹ ਨਹੀਂ ਆਪਾਂ ਹੀ ਬਵਾਂਗੇ, ਉਹ ਵੀ ਆਪਣੇ ਨਾਲ ਵੀਰ ਬਹਿਣਗੇ, ਸਾਰੇ
ਹੂੰ
ਨਹੀਂ ਕੋਈ ਚੱਕਰ ਨਹੀਂ,
ਕਹਿਣ
ਬਵਾਂਗੇ ਆਪਾਂ, ਇਹ
ਕੋਈ ਭਰਾ ਵਾ
ਦਾ ਭਾਵ ਪਤਾ ਕੀ ਹੁੰਦੀ ਆ ਸੋਨੂੰ,
ਨਹੀਂ ਗੱਲ ਕੋਈ।
ਚਲੋ ਸਾਰੇ।
ਹਾਂ,
ਮੇਰੀ ਗੱਲ ਸੁਣ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਸਹੀ ਆ
ਨਹੀਂ ਹਾਂਜੀ
ਚੱਲਦੀਆਂ ਰਹੀਆਂ ਦੁਨੀਆਦਾਰੀ
ਕਿ ਗਲਤ ਆ?
ਹਾਂਜੀ, ਸਹੀ ਗੱਲ ਹੈ, ਸਹੀ
ਜੇ।
ਬਸ ਕੋਈ ਚੱਕਰ
ਗੱਲ ਹੈ।
ਹਾਂ ਜੇ ਭਾਜੀ
ਨਹੀਂ।
ਠੀਕ ਹੈ
ਆਹ ਵੇਖੋ,
ਇਹ ਵੀ ਅੱਜ ਹੀ ਆਈ ਏ, ਇਹ ਕੋਲ ਦੁੱਧ ਕੰਡੇ ਵਾਲਾ ਹੋਊਗਾ ਨੌ ਕਿਲੋ।
ਜੀ, ਲਓ ਜੀ। ਅੱਛਾ ਜੀ, ਠੀਕ
ਇਹ ਵੀ ਚੋਈ
ਇਹ
ਹੈ ਜੀ।
ਆ,
ਇਹ ਵੀ ਚੋ ਕੇ ਸਾਰੀਆਂ ਘਰੇ ਲਿਆ ਕੇ ਚੁੱਕੀਆਂ ਵਾ, ਹਾਏ ਮੇਰੇ ਦੁੱਧ ਵਾਲੀਆਂ ਬਾਲਟੀਆਂ ਉੱਦਾਂ ਪਈਆਂ ਵੇ।
ਠੀਕ ਹੈ, ਠੀਕ ਹੈ।
ਇਹ ਬਣੀ ਕਿ ਨਹੀਂ ਵੀਰ?
ਇਹ ਭਾਈ ਇਹ ਵੀ ਮੈਂ ਚੈੱਕ ਕਰਾਈ ਆ, ਸ਼ੱਕ ਦੇ ਵਿੱਚ ਹੈਗੀ ਆ, ਚਾਹੇ ਪੈਂਤੀ ਛੱਤੀਆਂ
ਅੱਛਾ ਜੀ,
ਉਹ ਆਹ
ਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਲਫਾਫਾ ਪਿਆ ਜੀ ਇੱਥੇ, ਆਹ ਲਫਾਫਾ ਜੀ,
ਹਾਂ, ਇਹ ਵੀ ਆਵੇ ਠੰਡੀ ਧੀਰੀ ਵਾਲਾ ਕੋ, ਇਹ ਵੀ
ਠੀਕ ਹੈ, ਠੀਕ ਹੈ। ਲਓ ਜੀ, ਲਿਫਾਫਾ।
ਇਹ ਛਾਕੇ ਦਸੀ ਏ,
ਜਿੰਨਾ ਮਰਜ਼ੀ ਬਹਿ ਇਦਾਂ ਹੀ
ਅੱਛਾ ਜੀ, ਸ਼ੱਕ ਜ।
ਛਾਕੇ ਦਸੀ ਵੀਰ, ਠੀਕ ਆ।
ਸ਼ੱਕ ਚ ਐਵੇਂ ਤੁਹਾਨੂੰ ਕਹਿ ਦਈਏ ਗੱਭਣ ਹੈ।
ਠੀਕ ਆ।
ਨਹੀਂ, ਇਹ ਸੋਨੂੰ ਸਹੀ ਆ
ਇੱਥੋਂ ਉਹ ਵੀ ਬੈਠਾ ਮੇਰੇ ਇੱਥੇ ਡਾਕਟਰ ਆਇਆ, ਚੈੱਕ ਕਰਾਤੀਆਂ, ਮੁੜ ਕੇ ਆਪਾਂ ਉੱਥੇ ਚੱਲ ਗਏ।
ਦੇਖੋ ਕਿੰਨਾ ਭਾਈ ਦੁੱਧ। ਅੱਛਾ ਜੀ, ਠੀਕ ਆ। ਕਿੰਨ
ਇਹ ਕੋਲ ਦੁੱਧ ਅੱਠ ਕਿਲੋ ਦੇ ਦੁੱਧ ਭਾਜੀ ਦਾ ਏਡਾ ਸੈਂਪਲ ਦਾ ਸੰਘਣਾ ਜੇ, ਕੋਈ ਗੱਲ ਹੀ ਨਹੀਂ ਕਹਿਣਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਕੋਲ ਵੀ ਦੁੱਧ ਜਿਹੜਾ ਅੱਠ ਲੀਟਰ ਤਿਆਰ ਜੇ। ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਵੈੜ ਦਾ। ਇਹ ਭਾਈ ਕਿੰਨਵਾਂ ਸੂਆ ਸੂਈ ਆ?
ਸੂਆ ਭਾਈ ਦੂਜਾ ਜੇ, ਇਹ ਵੀ ਦੁੱਧ ਇਹਨੇ ਵੀ ਇਹਨੇ ਵੀ ਸੋਲਾਂ ਸਤਾਰਾਂ ਕਿਲੋ ਚੋਇਆ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦੇ ਮਿਲਕ ਰਿਕਾਰਡ ਜਿਹੜਾ ਬਹੁਤ ਚੰਗਾ ਇਹਦਾ ਵੀ ਆ ਗਿਆ ਵਾ।
ਹੁਣ ਦੁੱਧ ਅੱਠ ਕਿਲੋ ਕੰਡੇ ਦੇ ਕੰਡੇ ਦੇ ਚਾਰ ਹੋਊਗਾ ਕੋਲ।
ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਜੇ।
ਹੁਣ ਵੀ ਭਾਈ ਸਟਾਲੇ ਜਿਸਨ ਪੈਣ ਡਿਆ ਨਾ ਸਟਾਲਾ ਨੂੰ, ਇਹਨੇ ਹੁਣ ਵੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਚੱਲ ਜਾਣਾ ਫਿਰ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ। ਇਹ ਕਿੰਨੇ ਕੁ ਦੀ ਦੇਣੀ ਜੇ?
ਹਾਂ, ਇਹ ਹਾਂ ਨੇ ਭਾਈ ਬਾਈ ਹਜ਼ਾਰ ਦੇ ਦਈਏ।
ਕਰ ਦੇ ਥੋੜਾ
ਬਾਈ ਦੀ ਕਰਤੀ ਹੈ ਜਾਇਜ਼ ਜੀ।
ਹਾਂ, ਦੱਸ ਦਿਓ ਤੁਸੀਂ, ਦੱਸ ਦਿਓ।
ਬੋਡੀ ਦੀ।
ਪੂਰੇ ਉੱਨੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ ਜੀ, ਠੀਕ ਆ,
ਮੇਰੀ ਵੱਛੀ ਵੰਗਾ ਪਵਾਵੇ, ਲੱਤ ਮਾਰੇ, ਭੂਰ ਛੱਟਾ ਥਣ ਘਰ ਉਹਦੀ ਆਪਣੀ ਫੁੱਲ ਗਰੰਟੀ ਹੈ।
ਨਹੀਂ, ਸਹੀ ਹੈ, ਸਹੀ ਹੈ, ਸਹੀ ਗੱਲ ਹੈ, ਬੜੀ ਵੱਡੀ ਗੱਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਉੱਨੀ ਹਜ਼ਾਰ ਦੀ ਜੇ ਤੇ ਦੁੱਧ ਅੱਠ ਲੀਟਰ ਜੇ ਤੇ
ਹਾਂ ਹਾਂ,
ਤੇ ਸ਼ੱਕ ਹੀ ਦਸੀਏ।
ਸ਼ੱਕ ਦੇ ਵਿੱਚ ਡਾਕਟਰ ਦੱਸ ਗਿਆ ਜੇ।
ਸ਼ੱਕ ਦੇ ਵਿੱਚ ਹੈਗੀ, ਆਪਾਂ ਗਰੰਟੀ ਨਹੀਂ ਦਿੰਦੇ ਪ੍ਰੋਪਰ।
ਠੀਕ ਹੈ, ਠੀਕ ਆ।
ਬਿਲਕੁਲ ਬਿਲਕੁਲ।
ਤੇ ਪਸ਼ੂ ਵੀਰ ਦੇ ਕੋਲ ਚਲੋ
ਹੁਣ ਤੁਹਾਨੂੰ ਵੀਰ
ਹਾਂ, ਬਾਕੀ ਵੀਰੇ, ਹਾਂ
ਜਾਇਜ਼ ਮੁੱਲ ਤੇ ਚੰਗੇ ਆ।
ਪੁੱਛ ਲਓ, ਕੁਛ ਕਹਿਣਾ ਚਾਹੁੰਦਾ ਵੀ
ਬਾਕੀ ਬਸ ਆਪਣੀ ਇਹੋ ਹੀ ਸ਼ਰਤ ਆ, ਚੌਥੇ ਮਹੀਨੇ ਤੱਕ ਵੀ ਮੇਰੇ ਵੀਰ ਵੀਡੀਓ ਵੇਖ ਵੇਖੀ ਆ ਤੁਹਾਡੇ ਚੈਨਲ ਤੇ ਵੀ, ਚੌਥੇ ਮਹੀਨੇ ਤੱਕ ਫਿਰ ਵੀਡੀਓ ਝੋਟੀ ਦੀ ਪਊਗੀ।
ਹਾਂਜੀ ਹਾਂਜੀ,
ਆਪਾਂ ਤੀਜੇ ਜੀ ਪਾਵਾਂਗੇ, ਦੂਜੇ ਜੀ
ਠੀਕ ਹੈ ਜੀ। ਅੱਛਾ ਜੀ,
ਨਹੀਂ, ਮੰਨ ਲਓ ਇੱਕ ਗੱਲ ਹੈਗੀ, ਇੱਕ ਗੱਲ ਹੈਗੀ ਵੀਰ,
ਪਾਵਾਂਗੇ।
ਹਾਂ ਹਾਂਜੀ,
ਚਲੋ ਮੈਂ ਅਸੀਂ ਕਹਿੰਦੇ ਗੁਰੂ ਰਾਮਦਾਸ ਝੋਟੀ ਸੂਏ ਹਨਾ, ਵਧੀਆ
ਹਾਂ
ਸੂਵੇ ਸੂਵੇ, ਬਿਲਕੁਲ ਬਿਲਕੁਲ।
ਗੱਲ ਹੈ ਨਾ, ਸਹੀ ਸੂਏ ਬਿਲਕੁਲ ਹਨਾ।
ਸੂਈ ਦੀ ਵੀ ਪਊਗੀ।
ਹਾਂ, ਸੂਈ ਦੀ ਪਾਵਾਂਗੇ, ਸੂਈ ਦੀ ਤਿਆਰ ਹੋਈ ਦੀ ਪਾਵਾਂਗੇ,
ਹਾਂ, ਸੂਈ ਦੀ ਵੀ ਪਾਊਗੀ। ਹਾਂ, ਬਿਲਕੁਲ ਬਿਲਕੁਲ, ਹਾਂ
ਠੀਕ ਹੈ, ਠੀਕ ਹੈ, ਠੀਕ ਹੈ।
ਜੇਰ ਸੁੱਟਦਿਆਂ ਤੱਕ ਪ੍ਰੋਪਰ ਵੀਡੀਓ ਪਾਵਾਂਗੇ।
ਅੱਛਾ ਜੀ।
ਹਾਂ, ਬਿਲਕੁਲ।
ਭਾਜੀ ਆਪਾਂ ਪੰਜਾਹ ਹਜ਼ਾਰ ਰੁਪਏ ਦਿੱਤਾ, ਕੋਈ ਠੇਕੇ ਨਹੀਂ ਦਿੱਤੀਆਂ ਵਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ
ਨਹੀਂ, ਬੜੀ ਵੱਡੀ ਗੱਲ ਆ
ਡਾਕਟਰ
ਗੱਲ ਹੈ ਜੀ।
ਯਾਰ, ਮੈਂ ਮੈਂ ਕਹਿੰਦਾ ਵੀ ਮੰਨ ਨਹੀਂ
ਨੂੰ ਹਜ਼ਾਰ ਵੱਖਰਾ ਦਿੱਤਾ, ਦੁੱਧ ਦਾ ਦੋ ਸੌ ਰੁਪਈਆ ਡਾਕਟਰ ਦਾ ਹਜ਼ਾਰ ਲਿਆ ਤਾਂ ਫਰਜ਼ ਨਹੀਂ ਹੈਗਾ।
ਹਾਂਜੀ
ਮੰਨ।
ਡਾਕਟਰ ਦੋ ਸੌ ਲੈਣਾ ਸੀ,
ਹਾਂਜੀ।
ਹਾਂ ਹਾਂ, ਨਹੀਂ ਪਰ ਸੋਨ
ਸ਼ਰਤ ਮੇਰੀ ਸ਼ੇਰਾਂ ਨਾਲ ਲੱਗੀ ਸੀ, ਪਰ ਡਾਕਟਰ ਨੂੰ ਮੈਂ ਹਜ਼ਾਰ ਦਿੱਤਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਸੋਨ ਦੀ ਸਿਫਤ ਆ,
ਆਹੋ, ਇਕਵੰਜਾ
ਨਹੀਂ, ਬਿਲਕੁਲ ਬਿਲਕੁਲ।
ਪਹਿਲੇ ਦਿਨ
ਹਜ਼ਾਰ ਰੁਪਈਆ ਦਿੱਤਾ ਜੀ ਅੱਜ ਮੈਂ।
ਠੀਕ ਹੈ ਜੀ।
ਪਹਿਲੇ ਦਿਨ ਤੋਂ ਹੀ ਨਹੀਂ ਕਦੀ ਲਾਈ ਇਹਨੇ।
ਬਸ ਦਿਲ ਤੇ ਨਹੀਂ ਆਪਾਂ ਲਾਈ, ਫਿਰ ਵੀ ਨਹੀਂ ਆਪਾਂ ਦਿਲ ਤੇ ਲਾਈ, ਕੋਈ ਗੱਲ ਨਹੀਂ ਆ।
ਹਾਂ, ਕੋਈ ਗੱਲ ਨਹੀਂ ਆ, ਮਹਾਰਾਜ ਨੇ ਦੇ ਦੇਣਾ
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਚਲੋ ਜਦੋਂ ਜ਼ਬਾਨ ਹੀ ਹੋ ਗਈ ਤੇ ਫਿਰ ਕਾਹਦੀ ਦਿਲ ਤੇ ਲਾਉਣੀ।
ਉਹ ਭਾਜੀ ਕੋਈ ਗੱਲ ਨਹੀਂ, ਮੈਂ ਕੁਛ ਨਹੀਂ।
ਦਿੱਤਾ। ਜੇ ਤੈਨੂੰ ਦਿੱਤਾ ਤੇ ਤੂੰ ਗਾਂਹ ਦੇਤਾ, ਠੀਕ ਹੈ ਕਿ ਨਹੀਂ?
ਗਾਂ ਦੇ ਕਈ ਆਉਂਦੇ ਆਈ ਚਲਾਈ ਤਾਂ ਬਣੀ ਰਹਿੰਦੀ ਹੈ, ਮਾਰ ਦੇ ਜਾਵੇ।
ਪੈਸੇ ਤੇ ਕਈ ਆਏ ਕਈ ਗਏ, ਸਹੀ ਹੈ ਨਾ?
ਕਈ ਗਏ, ਬਿਲਕੁਲ ਬਿਲਕੁਲ।
ਆਵੇ ਵੀਰ ਕੋ ਮੈਂ ਗਿਆ ਅੱਜ,
ਹਾਂ।
ਅੱਛਾ
ਉਹਨੇ ਮੈਨੂੰ ਅੱਧੀ ਜ਼ਬਾਨ ਨਾਲ ਕਿਹਾ, ਆਂਦਾ ਜੀ ਸ਼ਰਤ ਵੇਖੀ ਨਾ ਵੀਡੀਓ ਮੇਰੀ, ਆਂਦਾ ਆ ਜਾ ਸੋਨੀ ਝੋਟੀ ਲੈ ਜਾ।
ਹੂੰ। ਅੱਛਾ
ਉਹਨੇ ਪੈਸਾ ਇੱਕ ਸੌ ਰੁਪਿਆ ਸਾਈ ਲਈ, ਨਾਲੇ
ਅੱਛਾ,
ਅੱਛਾ ਜੀ।
ਝੋਟੀ ਲਦਾਤੀ ਉਸੇ ਲਈ, ਆਂਦਾ
ਠੀਕ ਹੈ,
ਤੇ ਇੱਧਰ
ਜਦੋਂ ਹੋਣਗੇ ਦੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਧਰ ਨੂੰ ਮੂੰਹ ਕਰੋ।
ਹਾਂਜੀ।
ਆਹੋ ਹਾਂ ਬਸ,
ਇਹਨੇ ਕਿਹਾ ਮੇਰੇ ਕੋਲ ਦੋ ਲੱਦ ਲਿਆ,
ਅੱਛਾ ਜੀ।
ਆਹੋ, ਸੌ ਰੁਪਿਆ ਦੇਣੀ ਸਾਈ।
ਸੌ ਰੁਪਈਆ ਨਹੀਂ ਸਹੀ ਲਵਾਂਗੇ। ਅੱਗੇ ਲਈ ਕਦੀ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਚਲੋ ਭਰਾ
ਨਹੀਂ ਲਈ ਝੋਟੀ
ਦੱਸ ਮੇਰਾ ਵੀਰ
ਵਾ, ਫਿਰ ਕਿਹੜੀ ਗੱਲ ਆ।
ਨਾ, ਸੌ ਰੁਪਿਆ ਅੱਗੇ ਦਿੱਤਾ, ਉਦਾਂ ਹੀ ਲੱਦ ਕੇ ਲਿਆਉਂਦਾ ਵੀਰ ਕੋ ਝੋਟੀਆਂ।
ਹੈਂ,
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਵੀ ਭਰਾ ਏ ਦੋ ਲੱਦ ਲਿਆ।
ਪਰ ਆਪਣੇ ਵੀ ਚਲੋ ਖੜਦੇ ਦਿੰਦੇ ਰਹਿੰਦੇ ਡੰਗਰ, ਆਪਾਂ ਵੀ ਜੇ
ਹਾਂ, ਨਹੀਂ ਨਹੀਂ
ਨਹੀਂ ਨਹੀਂ, ਚਲੋ ਇਸ ਤਰ੍ਹਾਂ ਹੀ ਪਿਆਰ ਵੱਧਦਾ ਰਹਿੰਦਾ ਕਿ ਐਡੀ ਕਿਹੜੀ ਗੱਲ ਆ।
ਕੋਈ ਨਹੀਂ ਮੰਗੇ। ਹਾਂ, ਉਹਨੇ ਅੱਧੀ ਜ਼ਬਾਨਾਂ ਫੋਨ ਕੀਤਾ, ਮਹਾਰਾਜ ਆਉਣ ਡਿਆ ਸ਼ਰਤ ਹਾਰ ਕੇ।
ਅੱਛਾ ਜੀ।
ਉਹਨੇ ਚਲੋ ਆ ਜਾ ਵੀ ਝੋਟੀ ਆਈ ਆ ਜਾ।
ਠੀਕ ਆ।
ਮੈਂ ਉਸੇ ਜਿਹੜੇ ਸੌ ਰੁਪਈਆ ਨਹੀਂ ਮੇਰੇ ਕੋਲ ਲਿਆ।
ਨਹੀਂ, ਉਹ ਬੰਦਾ ਬਹੁਤ ਵਧੀਆ, ਬਹੁਤ ਵਧੀਆ ਬੰਦਾ ਉਹ।
ਅੱਛਾ ਜੀ।
ਆਂਦਾ ਪੈਸੇ, ਉਹਨੇ ਪੈਸੇ ਨਾ ਪੁੱਛੇ ਨਾ ਆਪਾਂ ਨੂੰ ਆਖਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂਜੀ, ਹਾਂ ਬਸ।
ਚਲੋ ਹੁੰਦਾ ਵਾ ਵੀ ਕਿਸੇ ਲਈ, ਚਲ ਕੋਈ ਗੱਲ ਨਹੀਂ ਹਨਾ। ਤੇ ਵੀਰਾਂ ਭਰਾਵਾਂ ਸਿਰ ਤੇ ਚਲੋ ਤੁਰੇ ਫਿਰਦੇ ਹਾਂ ਆਪਾਂ ਵੀ। ਤੇ ਲਓ ਬਾਈ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।